Amritpal ਦੇ ਸਾਥੀਆਂ ਨੂੰ ਲੈ ਕੇ ਇੱਕ ਜਿਹੜੀ ਹੁਣ ਦੀ ਪੰਜ ਮਿੰਟ ਪਹਿਲਾਂ ਅਪਡੇਟ ਆਈ ਹੈ ਬਹੁਤ ਵੱਡੀ ਸਾਹਮਣੇ, ਜਿਹਦੇ ਵਿੱਚ Amritpal ਦੇ ਸਾਥੀਆਂ ਨੂੰ ਪਹਿਲੀ ਗੱਲ ਕਹਿ ਦਈਏ ਆਪਾਂ ਇੱਕ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਿਹੜੇ ਉੱਥੇ ਨਸ਼ਾ ਤਸਕਰਾ, ਜਿਹੜੇ ਕਿ ਵੱਡੇ ਨਸ਼ਾ ਤਸਕਰਾ, ਜਿਹੜੇ ਕਿ ਕਈ ਕਿਲੋਆਂ ਦੇ ਚਿੱਟਿਆਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ, ਤੇ ਉਹ ਅੰਦੇ ਅੰਦਰ ਜਿਹੜੇ Amritpal ਦੇ ਸਾਥੀ ਆ ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ, ਜਿਹੜੀ ਕਿ ਇੱਕ ਆਡੀਓ ਵਾਇਰਲ ਹੁੰਦੀ ਆ, ਜਿਹੜਾ ਕਿ ਇੱਕ ਜਿਹੜਾ Amritpal ਦੇ ਸਾਥੀ ਆ ਉਹਨਾਂ ਦੇ ਐਸਟੀਡੀ ਆ ਜਿਹੜੀ ਜੇਲ੍ਹ ਦੇ ਵਿੱਚੋਂ ਉਹ ਘਰ ਦੇ ਵਿੱਚ ਇੱਕ ਫੋਨ ਲਾਉਂਦੇ ਆ ਤੇ ਉਹ ਰਿਕਾਰਡਿੰਗ ਜਿਹੜੀ ਆਡੀਓ ਵਾਇਰਲ ਹੋਈ ਆ। ਤਾਂ ਪਹਿਲਾਂ ਆਪਾਂ ਤੁਹਾਨੂੰ ਵਕੀਲ ਦੇ ਜੋ ਦੋ ਕੁ ਗੱਲਾਂ ਉਹ ਸੁਣਾਵਾਂਗੇ, ਤਾਂ ਬਣੇ ਰਹੋ ਚੈਨਲ ਤੇ, ਪੰਜ ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ ਤੁਹਾਨੂੰ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਤਾਂ ਪਹਿਲਾਂ ਵਕੀਲ ਦਾ ਕੀ ਕਹਿਣਾ ਉਹਨਾਂ ਦੇ ਦਾ, ਤੇ ਬਾਅਦ ਦੇ ਵਿੱਚ ਆਪਾਂ ਜੋ ਉਹਨਾਂ ਦੇ ਸਾਥੀ ਆ ਆਡੀਓ ਵਾਇਰਲ ਆ ਜੋ ਉਹ ਵੀ ਸੁਣਾਉਣੀ ਆ। ਪਹਿਲਾਂ ਇਹ ਸੁਣੋ।
ਆਗੂਆਂ ਚਾਚਾ ਹਰਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਬਸੰਤ ਸਿੰਘ ਦੌਲਤਪੁਰਾ ਹੋਰਾਂ ਦੇ ਨਾਲ ਮੁਲਾਕਾਤ ਹੋਈ ਸੀ। ਤਾਂ ਮੁਲਾਕਾਤ ਦੌਰਾਨ ਕੁਝ ਸਿੰਘਾਂ ਨੇ ਇਸ ਗੱਲ ਉੱਪਰ ਜੋ ਚਾਨਣਾ ਪਾਇਆ ਕਿ ਇਹਨਾਂ ਨੇ ਜੋ ਪੰਜਾਬ ਦੇ ਏਡੀਜੀਪੀ ਪ੍ਰਿਜ਼ਨਸ ਨੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਨੂੰ ਬਠਿੰਡਾ ਜੇਲ੍ਹ ਵਿੱਚੋਂ ਟਰਾਂਸਫਰ ਕਰਕੇ ਪੰਜਾਬ ਦੀ ਕਿਸੇ ਹੋਰ ਮਹਿਫੂਜ਼ ਅਤੇ ਸੁਰੱਖਿਅਤ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ। ਉਸ ਦੇ ਕਾਰਨ ਇਹ ਨੇ ਕਿ ਜੋ ਇਹ ਸਿੰਘ ਨੇ ਇਹ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਨੇ ਤੇ ਨਸ਼ੇ ਛੁਡਾਉਣ ਵਾਲਿਆਂ ਚੋਂ, ਪਰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕੁਝ ਅਜਿਹੇ ਕੈਦੀਆਂ ਦੇ ਨਾਲ ਨਜ਼ਰਬੰਦ ਕੀਤਾ ਗਿਆ ਹੈ ਜੋ ਕਿ ਬੜੇ ਵੱਡੇ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਮੁਲਜ਼ਮ ਨੇ। ਕਈ ਕਈ ਕਿਲੋ ਚਿੱਟਾ, ਪੱਚੀ ਪੱਚੀ ਤੀਹ ਤੀਹ ਕਿਲੋ ਚਿੱਟਾ ਦੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਉਹਨਾਂ ਉੱਪਰ, ਹਜ਼ਾਰਾਂ ਗੋਲ ਗੋਲੀਆਂ ਟ੍ਰੈਮਾਡੋਲ ਦੇ ਇਲਜ਼ਾਮ ਨੇ। ਤਾਂ ਇਹਨਾਂ ਸਿੰਘਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਡੀ ਜਾਨ ਨੂੰ ਖਤਰਾ ਇਹਨਾਂ ਨਸ਼ਾ ਤਸਕਰਾਂ ਤੋਂ, ਤੇ ਸਾਡੀ ਜਾਨ ਮਾਲ ਦੀ ਰਾਖੀ ਕਰਦਿਆਂ ਹੋਇਆਂ ਵੀ ਸਾਨੂੰ ਕਿਸੇ ਹੋਰ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ। ਪਰ ਜੋ ਏਡੀਜੀਪੀ ਪੰਜਾਬ ਪ੍ਰਿਜ਼ਨਸ ਨੇ ਉਹਨਾਂ ਨੇ ਇਹ ਜੋ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਹੈ।
ਹੁਣ ਜੋ Amritpal ਦੇ ਸਾਥੀ ਆ, ਆਪਾਂ ਉਹ ਵੀ ਸੁਣਾਉਣ ਜਾ ਰਹੇ ਹਾਂ।
ਤੂੰ ਸੁਣ ਲਾ, ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ।
ਠੀਕ ਹੈ, ਠੀਕ ਹੈ।
ਇੱਥੇ ਨਾ ਆਗੂ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ ਚਾਲੀ ਪੰਜਾਹ ਪੰਜਾਹ ਕਿਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ। ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਚ ਲਵਾਉਣ ਵਾਲੀ ਹੈ, ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਸਿੱਧੂ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ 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 ਹਾਂ, ਠੀਕ ਹੈ। ਹਾਂ। ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ, ਠੀਕ ਹੈ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਏ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਏ।
ਹਾਂ, ਠੀਕ ਹੈ, ਠੀਕ ਹੈ ਬਈ। ਤੇ
ਵੀਡੀਓ ਪਾਈ ਮੇਰੀ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ,
ਆਹੋ।
ਇਹ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੈਕੀ ਆ ਰਿਹਾ ਮਜੀਠੀਏ ਦੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ।
ਇਹ ਨਾ ਸਾਡੀ ਉਦੋਂ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਨਿਕਲਿਆ ਏ ਤੇ ਇਹਨਾਂ ਦਾ ਭਰਾ
ਅੱਛਾ। ਅੱਛਾ, ਨਹੀਂ ਤੇ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਕਰਦਾ ਸਾਡਾ।
ਯਾਰ ਮੈਨੂੰ ਪਤਾ ਹੀ ਸਰਕਾਰਾਂ, ਤੂੰ ਮੇਰੀ ਗੱਲ ਸੁਣੋ, ਸਰਕਾਰਾਂ ਦੇ ਕੰਮ ਹੈ।
ਹੂੰ।
ਮੈਨੂੰ ਤਾਂ ਐਂ ਲੱਗਦਾ ਭਗਵੰਤ ਮਾਨ ਗੱਲ, ਭਗਵੰਤ ਮਾਨ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਹਾਂ ਹਾਂ। ਠੀਕ ਆ, ਠੀਕ ਆ, ਹਾਂ ਹਾਂ ਹਾਂ।
ਇਹ ਕਿਉਂਕਿ ਇੱਥੇ ਆਉਂਦੀ ਸਿਮਰਜੀਤ ਕੌਰ ਜਿਹੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ,
ਹਾਂ, ਠੀਕ ਆ, ਠੀਕ ਆ, ਹੂੰ ਹੂੰ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ। ਮੈਨੂੰ ਤਾਂ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ,
ਹਾਂ, ਠੀਕ ਆ, ਹਾਂ ਹਾਂ।
ਤੇ ਸਾਰੇ ਇਹਨਾਂ ਦੇ ਮੂੰਹ ਤੇ। ਅਸੀਂ ਪੰਥ ਨੂੰ ਤਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ, ਠੀਕ ਆ, ਠੀਕ ਆ ਵੀ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਸੀ।
ਹੂੰ। ਹਾਂ ਹਾਂ। ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਤੇ ਮੈਂ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਦੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ, ਮੈਂ ਤਾਂ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ।
ਭਲਾ ਕਰਦੇ ਤੇ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਅਸੀਂ ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ।
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਤੇਰਾ ਕੀ ਕਸੂਰ, ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ ਹਾਂ।
ਅੰਮ੍ਰਿਤਪਾਲ ਕਿਹੜਾ ਕੋਈ ਮਾੜੇ ਕੰਮ ਕਰਦਾ ਸੀ, ਅਸੀਂ ਤੇ ਜਿੰਨਾ ਚਿਰ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਅਸੀਂ ਤੇ ਉਹਦੇ ਨਾਲ।
ਹਾਂ।
ਤੇ ਇਹ ਪਾਸੇ ਸਾਡੇ ਨਾਲ, ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੁੰਦੇ ਕਿ ਇਹਨਾਂ ਨੇ ਜਿਹੜੇ ਸਾਨੂੰ ਸ੍ਰੀ ਸਾਹਿਬ ਦਿੱਤੇ ਨੇ, ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ।
ਅੱਛਾ।
ਕੱਲ ਨੂੰ ਗੱਲਬਾਤ ਹੋ ਗਈ, ਹੁਣ ਸਾਡੇ ਕੋਲ ਹੀ ਕੁਝ ਨਹੀਂ, ਅਸੀਂ ਕਰਾਂਗੇ ਕੀ? ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੇ, ਉਹਨੇ ਦੇ ਐਂਟੀ ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਜੀਠੀਏ ਦੇ ਬੰਦੇ। ਪੰਥ ਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਸਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ, ਮਰਨਾ ਤੇ ਮਹਾਰਾਜ।
ਹਾਂਜੀ, ਇਹ ਭਾਈ ਬਾਜੇ ਕੇ ਜੋ ਕਿ ਬਈ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਬਾਹਰ ਇੱਕ ਆਪਣੇ ਪਰਿਵਾਰ ਨੂੰ ਇੱਕ ਅੰਦਰੋਂ ਫੋਨ ਰਾਹੀਂ, ਸਟੀਡੀ ਰਾਹੀਂ, ਤੇ ਜਿਹੜਾ ਕਿ ਇਹ ਦੱਸਿਆ ਜਾਂਦਾ ਵੀ ਸਾਡੇ ਨਾਲ ਸ਼ਰੇਆਮ ਧੱਕਾ ਹੁੰਦਾ, ਤੇ ਜਿਹੜਾ ਕਿ ਮਜੀਠੀਏ ਦੇ ਅੰਦਰ ਬੰਦੇ ਆ ਜੇਲ੍ਹ ਦੇ ਵਿੱਚ, ਤੇ ਉਧਰੋਂ ਸ਼ਰੇਆਮ ਧੱਕਾ ਹੋ ਰਿਹਾ। ਜਿਵੇਂ ਹੁਣ ਸਿੱਖ ਇੱਕ ਗੁਰਸਿੱਖ ਹੋ ਕੇ ਇੱਕ ਆਪਾਂ ਕਹਿੰਦੇ ਸਿੱਖੀ ਦੇ ਰਾਹ ਤੇ ਤੋਰਨ ਵਾਲੇ, ਹੁਣ ਉਹਨਾਂ ਨੂੰ ਵੀ ਪਤਾ ਵੀ ਇਹ ਅੰਮ੍ਰਿਤ ਅੰਮ੍ਰਿਤਪਾਲ ਦੇ ਬੰਦੇ ਆ, ਤਾਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਿਹੜੇ ਕਿ ਮਜੀਠੀਏ ਦੇ ਬੰਦੇ ਅੰਦਰ ਆ। ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਆ, ਜਾਣੀ ਕਿ ਉਹ ਬਠਿੰਡੇ ਤੋਂ ਜਿੱਤੀ ਆ। ਮਜੀਠੀਆ ਤੇ ਇਹ ਸਾਰੇ ਇੱਕੋ ਹੀ ਮਿਲੇ ਹੋਏ ਆ ਸਾਰੇ। ਕਹਿਣ ਦਾ ਮਤਲਬ ਵੀ ਅੰਮ੍ਰਿਤਪਾਲ ਦੇ ਜਿਹੜੇ ਹੁਣ ਸਾਥੀ ਆ ਅੰਦਰ ਜੇਲ੍ਹ ਦੇ ਵਿੱਚ ਬਠਿੰਡੇ ਦੇ ਵਿੱਚ, ਦੱਸਿਆ ਜਾਂਦਾ ਵੀ ਸਾਨੂੰ ਕਿਸੇ ਹੋਰ ਜੇਲ੍ਹ 'ਚ ਭੇਜ ਦਿਓ ਤੇ ਇੱਥੇ ਅਸੀਂ ਨਹੀਂ ਰਹਿਣਾ ਚਾਹੁੰਦੇ, ਕਿਉਂਕਿ ਜਿਹੜੇ ਭਾਰੀ ਗਿਣਤੀ ਦੇ ਵਿੱਚ ਚਿੱਟਾ ਵੇਚਣ ਵਾਲੇ ਨਸ਼ਾ ਤਸਕਰ ਚਾਲੀ ਚਾਲੀ ਕਿਲੋ ਦੇ ਵਿੱਚ, ਜਿਹੜੇ ਹਿਸਾਬ ਨਾਲ ਮਾਨ ਸਿੰਘ ਖਾਰਾ, ਉਹਨਾਂ ਦੇ ਵਕੀਲ ਅੰਮ੍ਰਿਤਪਾਲ ਦੇ, ਇਹਨਾਂ ਨੇ ਵੀ ਦੱਸਿਆ ਵੀ ਸਾਡੇ ਨਾਲ ਇੱਕ ਧੱਕੇਸ਼ਾਹੀ, ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਇਹ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਇੱਕ ਇਨਸਾਫ ਜਿਹੜਾ ਕਿ ਸਾਰਿਆਂ ਨਾਲ ਹੋਣਾ ਚਾਹੀਦਾ। ਇਹ ਨਹੀਂ ਹੈਗਾ ਜੇ ਕੋਈ ਸਿੱਖੀ ਦੇ ਰਾਹ ਤੇ ਤੋਰਨ ਵਾਲਾ, ਉਹਦੇ ਤੇ ਪਰਚਾ ਪਾ ਕੇ ਤਾਂ ਉਹਨੂੰ ਜੇਲ੍ਹਾਂ ਦੇ ਵਿੱਚ ਵੀ ਤੁਸੀਂ ਤੰਗ ਪਰੇਸ਼ਾਨ ਕਰੋ। ਤਾਂ ਹੁਣ ਜੋ ਸਾਡੇ ਜਿਵੇਂ ਮੀਡੀਆ ਰਾਹੀਂ, ਮੀਡੀਆ ਤਾਂ ਹੁਣ ਸੱਚ ਦਿਖਾਉਣਾ ਹੀ ਦਿਖਾਉਣਾ, ਉਹਨੇ ਤਾਂ ਜੋ ਸੱਚ ਆ ਉਹ ਬੋਲਣਾ। ਆਪਾਂ ਵੀ ਉਹ ਬੋਲ ਰਹੇ ਹਾਂ ਜੋ ਏ ਬੀ ਪੀ ਨਿਊਜ਼ ਜੋ ਚੈਨਲ ਆ, ਉਹਦੇ ਤੋਂ ਇਹ ਵੀਡੀਓ ਆਈ ਹੈ, ਤਾਂ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।